ਮੈਂ ਕਾਫੀ ਟਾਈਮ ਤੋਂ ਸੋਚਿਆ ਹੋਇਆ ਸੀ ਕਿ ਮੈਂ ਆਪਣਾ ਹੀ ਫੂਡ ਦਾ ਕਰਨਾ ਹੈ, ਕਿਉਂਕਿ ਮੈਨੂੰ ਸ਼ੌਂਕ ਵੀ ਹੈ ਬਹੁਤ ਬਣਾਉਣ ਦਾ।
ਜੀ।
17-18 ਸਾਲ ਮੈਂ ਜੌਬ ਕੀਤੀ ਹੈ ਤੇ ਬਸ ਹੁਣ ਫਿਰ ਮਾਈਂਡ ਸੈਟ ਹੋ ਗਿਆ ਕਿ ਇੱਕੋਦਮ ਲਾਈਨ ਚੇਂਜ ਕਰ ਲਾਂ।
ਗਲਤ ਕਮੈਂਟ ਵੱਜਿਆ ਹੋਵੇ, ਕਿਸੇ ਨੇ ਕੋਈ ਗਲਤ ਬੋਲਿਆ ਹੋਵੇ?
ਨਹੀਂ ਨਹੀਂ, ਕਸਟਮਰਸ ਨੇ ਐਪਰੀਸ਼ੀਏਟ ਹੀ ਕੀਤਾ, ਮੇਰਾ ਖਾਣਾ ਬਹੁਤ ਪਸੰਦ ਕਰ ਰਹੇ ਆ। ਬਾਕੀ ਜਿੱਦਾਂ ਜਿੱਦਾਂ ਕਿ ਕਸਟਮਰ ਨਾ ਪਤਾ ਲੱਗੇਗਾ ਉਹਨਾਂ ਨੂੰ, ਉਹ ਆਪਣੇ ਆਪ ਹੀ ਮੇਰਾ ਟਾਈਮ ਲੱਗੇਗਾ ਥੋੜ੍ਹਾ, ਬਟ ਹੋ ਜਾਏਗਾ।
ਲੱਗਦਾ ਜੇ ਅੱਜ ਹੁੰਦੇ ਭਾਜੀ ਤੇ ਨਾਲ ਖੜਦੇ ਜਾਂ ਫਿਰ ਇਦਾਂ ਦਾ ਟਾਈਮ ਹੀ ਨਾ ਆਉਂਦਾ?
ਜਿੱਦਾਂ ਮੈਂ ਇਕੱਲੀ ਸਟਰਗਲ ਕਰ ਰਹੀ ਹਾਂ, ਕਦੀ ਸੈੱਟ ਕਰਵਾ ਰਹੀ ਹਾਂ, ਹਾਲੇ ਵੀ ਮੇਰਾ ਕਾਫੀ ਕੰਮ ਇੱਥੇ ਪੈਂਡਿੰਗ ਹੈ। ਜਿਸ ਤਰ੍ਹਾਂ ਮੈਨੂੰ ਇਕੱਲੀ ਨੂੰ ਕਰਨਾ ਪੈ ਰਿਹਾ, ਲੈ ਕੇ ਆਉਣਾ ਪੈ ਰਿਹਾ, ਜਾਣਾ ਪੈ ਰਿਹਾ, ਉਹ ਥੋੜ੍ਹਾ ਹੈ, ਮੈਨੂੰ ਥੋੜ੍ਹਾ ਔਖਾ ਲੱਗ ਰਿਹਾ ਪਰ।
ਕਮੀ ਮਹਿਸੂਸ ਹੁੰਦੀ ਹੈ?
ਹਾਂਜੀ, ਉਹ ਤਾਂ ਹੈ ਹੀ ਹੈ। ਸਾਰਾ ਕੁਝ ਮੈਨੇਜ ਕਰਨਾ ਪੈਂਦਾ ਮਤਲਬ ਕਈ ਵਾਰੀ ਬੰਦਾ ਅੱਕ ਜਾਂਦਾ,
ਬਿਲਕੁਲ।
ਬਟ ਕੋਈ ਨਹੀਂ, ਮਾਲਕ ਹੈ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਜਿਹੜੇ ਇੱਕ ਕਚਹਿਰੀ ਦੇ ਬਾਹਰ ਖੜੇ ਹਾਂ, ਜਿੱਥੇ ਕਿ ਇੱਕ ਲੇਡੀ ਹੈ, ਤੁਸੀਂ ਦੇਖ ਸਕਦੇ ਹੋ ਇੱਕ ਰੋਡ ਦੇ ਕਿਨਾਰੇ ਜਿਹੜਾ ਫੂਡ ਸਟਾਲ ਲਾ ਕੇ ਖੜੇ ਨੇ, ਆਪਣਾ ਗੁਜ਼ਾਰਾ ਕਰ ਰਹੇ ਨੇ। ਪਹਿਲਾਂ ਜਿਹੜੇ ਜੌਬ ਕਰਦੇ ਸੀ ਤੇ ਅੱਜ ਜਿਹੜਾ ਹੈ ਇੰਨੀ ਤਾਤੀ ਗਰਮੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫੂਡ ਦਾ ਜਿਹੜਾ ਸਟਾਲ ਹੈ ਚਲਾ ਰਿਹਾ, ਨਾਮ ਉਹਨਾਂ ਦਾ ਪੂਜਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਗੱਲ ਕਰਦੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਹਾਲ ਚਾਲ ਹੈ?
ਵਧੀਆ।
ਵਧੀਆ। ਪਹਿਲਾਂ ਤਾਂ ਇਹ ਦੱਸੋ ਕੀ ਜੌਬ ਕਰਦੇ ਸੀਗੇ ਤੇ ਕਿੱਦਾਂ ਹਾਲਾਤ ਕਿਵੇਂ ਬਣੇ ਕਿ ਤੁਸੀਂ ਇੱਕ ਰੋਡ ਦੇ ਕਿਨਾਰੇ ਜਿਹੜਾ ਫੂਡ ਸਟਾਲ ਚਲਾ ਰਹੇ ਹੋ?
ਮੈਂ ਕਾਫੀ ਟਾਈਮ ਤੋਂ ਸੋਚਿਆ ਹੋਇਆ ਸੀ ਕਿ ਮੈਂ ਆਪਣਾ ਹੀ ਫੂਡ ਦਾ ਕਰਨਾ ਹੈ, ਕਿਉਂਕਿ ਮੈਨੂੰ ਸ਼ੌਂਕ ਵੀ ਹੈ ਬਹੁਤ ਬਣਾਉਣ ਦਾ।
ਜੀ।
17-18 ਸਾਲ ਮੈਂ ਜੌਬ ਕੀਤੀ ਹੈ ਤੇ ਬਸ ਹੁਣ ਫਿਰ ਮਾਈਂਡ ਸੈਟ ਹੋ ਗਿਆ ਕਿ ਇੱਕੋਦਮ ਲਾਈਨ ਚੇਂਜ ਕਰ ਲਾਂ, ਬਸ ਹੋ ਗਿਆ।
ਤੇ ਪਹਿਲਾਂ ਕੀ ਕੰਮ ਕਰਦੇ ਸੀ?
ਮੈਂ ਜੁਐਲਰੀ ਸ਼ਾਪ 'ਤੇ, ਗੋਲਡ ਐਂਡ ਡਾਇਮੰਡ ਜੁਐਲਰੀ। ਜੀ।
ਅੱਛਾ, ਤੇ ਔਖਾ ਨਹੀਂ ਲੱਗਿਆ ਕਿਤੇ ਏਸੀ ਥੱਲੇ ਬਹਿ ਕੇ ਕੰਮ ਕਰਨਾ ਤੇ ਕਿਤੇ ਹੁਣ ਇੰਨੀ ਤੱਤੀ ਗਰਮੀ ਦੇ ਵਿੱਚ ਜਿਹੜਾ ਇੱਥੇ ਖੜ ਕੇ ਕੰਮ ਕਰਨਾ?
ਦੇਖੋ, ਸਕਸੈਸ ਪਾਉਣ ਲਈ ਤਾਂ ਕੁਛ ਨਾ ਕੁਛ ਤਾਂ ਗਵਾਉਣਾ ਹੀ ਪੈਣਾ, ਕੁਛ ਨਾ ਕੁਛ।
ਬਿਲਕੁਲ।
ਇਸ ਕਰਕੇ ਮੈਂ ਕਾਫੀ ਟਾਈਮ ਤੋਂ ਸੋਚਿਆ ਹੋਇਆ ਸੀਗਾ, 4-5 ਸਾਲ ਤੋਂ, ਕਿ ਮੈਂ ਆਪਣਾ ਕਰਨਾ ਕਰਨਾ, ਕਿ ਬਹੁਤ ਹੋ ਗਈ ਜੋਬ ਹੁਣ।
ਹਾਂ,
ਇਸ ਕਰਕੇ ਫਿਰ ਮੈਂ ਹਿੰਮਤ ਮਾਰ ਹੀ ਲਈ।
ਕੀ ਬਾਤ ਹੈ। ਅੱਛਾ, ਰੋਡ ਦੇ ਕਿਨਾਰੇ ਖੜੇ ਹੋ, ਕਦੇ ਕਿਤੇ ਕੁਛ ਇਦਾਂ ਦਾ ਹੋਇਆ ਕੋਈ ਗਲਤ ਕਮੈਂਟ ਵੱਜਿਆ ਹੋਵੇ, ਕਿਸੇ ਨੇ ਕੋਈ ਗਲਤ ਬੋਲਿਆ ਹੋਵੇ?
ਨਹੀਂ ਨਹੀਂ, ਕਸਟਮਰਸ ਨੇ ਐਪਰੀਸ਼ੀਏਟ ਹੀ ਕੀਤਾ, ਮੇਰਾ ਖਾਣਾ ਬਹੁਤ ਪਸੰਦ ਕਰ ਰਹੇ ਆ। ਬਾਕੀ ਜਿੱਦਾਂ ਜਿੱਦਾਂ ਕਿ ਕਸਟਮਰ ਨਾ ਪਤਾ ਲੱਗੇਗਾ ਉਹਨਾਂ ਨੂੰ, ਉਹ ਆਪਣੇ ਆਪ ਹੀ ਮੇਰਾ ਟਾਈਮ ਲੱਗੇਗਾ ਥੋੜ੍ਹਾ, ਬਟ ਹੋ ਜਾਏਗਾ। ਐਪਰੀਸ਼ੀਏਟ ਕੀਤਾ ਮੇਰਾ ਖਾਣਾ।
ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬੇਟੀ ਹੈ, ਬੇਟਾ ਹੈ।
ਤੇ ਤੁਸੀਂ ਹੋ?
ਹਾਂਜੀ।
ਹਸਬੈਂਡ?
ਹਸਬੈਂਡ ਨਹੀਂ ਹੈ।
ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ?
3-4 ਸਾਲ ਹੋਏ, ਤਿੰਨ ਤਿੰਨ 3 ਸਾਲ ਹੋਏ।
3-4 ਸਾਲ ਹੋ ਗਏ। ਲੱਗਦਾ ਜੇ ਅੱਜ ਹੁੰਦੇ ਭਾਜੀ ਤੇ ਨਾਲ ਖੜਦੇ ਜਾਂ ਫਿਰ ਇਦਾਂ ਦਾ ਟਾਈਮ ਹੀ ਨਾ ਆਉਂਦਾ?
ਹਾਂਜੀ, ਹੋ ਸਕਦਾ ਕਿ ਮਤਲਬ ਉਹਨਾਂ ਨੇ ਸੈਟਅਪ ਵਗੈਰਾ ਤਾਂ ਕਰਵਾ ਹੀ ਦੇਣਾ ਸੀ। ਜਿੱਦਾਂ ਮੈਂ ਇਕੱਲੀ ਸਟਰਗਲ ਕਰ ਰਹੀ ਹਾਂ, ਕਦੀ ਸੈੱਟ ਕਰਵਾ ਰਹੀ ਹਾਂ, ਹਾਲੇ ਵੀ ਮੇਰਾ ਕਾਫੀ ਕੰਮ ਇੱਥੇ ਪੈਂਡਿੰਗ ਹੈ। ਜਿਸ ਤਰ੍ਹਾਂ ਮੈਨੂੰ ਇਕੱਲੀ ਨੂੰ ਕਰਨਾ ਪੈ ਰਿਹਾ, ਲੈ ਕੇ ਆਉਣਾ ਪੈ ਰਿਹਾ, ਜਾਣਾ ਪੈ ਰਿਹਾ, ਉਹ ਥੋੜ੍ਹਾ ਹੈ, ਮੈਨੂੰ ਥੋੜ੍ਹਾ ਔਖਾ ਲੱਗ ਰਿਹਾ ਪਰ।
ਕਮੀ ਮਹਿਸੂਸ ਹੁੰਦੀ ਹੈ?
ਹਾਂਜੀ, ਉਹ ਤਾਂ ਹੈ ਹੀ ਹੈ।
ਅੱਛਾ, ਹੁੰਦਾ ਹੈ ਕਿ ਹਾਂ, ਹਮੇਸ਼ਾ ਦੇਖਿਆ ਜਾਂਦਾ ਹੈ ਕਿ ਭਾਵੇਂ ਲੇਡੀਜ਼ ਹੋਵੇ, ਭਾਵੇਂ ਜੈਂਟਸ ਹੋਵੇ, ਲੇਕਿਨ ਜਦੋਂ ਵਿਆਹੇ ਜਾਏ ਵਿਆਹ ਹੋ ਜਾਂਦਾ ਹੈ ਨਾ, ਇੱਕ ਦੂਜੇ ਦਾ ਹਮਸਫਰ ਜਿਹੜਾ ਹੈ ਹਮੇਸ਼ਾ ਫੁੱਲੀ ਸਪੋਰਟ ਕਰਦਾ ਹਰ ਚੀਜ਼ ਦੇ ਵਿੱਚ। ਲੱਗਦਾ ਕਿ ਅੱਜ ਭਾਜੀ ਹੁੰਦੇ ਤੇ ਤੁਹਾਡਾ ਪੂਰਾ ਦਾ ਪੂਰਾ ਸਾਥ ਦੇਣਾ ਸੀਗਾ ਤੇ ਪੂਰਾ ਨਾਲ ਖੜਨਾ ਸੀਗਾ, ਤੁਹਾਡੇ ਤੋਂ ਡਬਲ ਉਹਨਾਂ ਨੇ ਸਟਰਗਲ ਕਰਨਾ ਸੀ। ਕੀ ਪਤਾ ਤੁਹਾਨੂੰ ਕਹਿੰਦੇ ਤੁਸੀਂ ਘਰ ਬਹਿ ਜਾਓ, ਮੈਂ ਆਪ ਕਰ ਲੈਂਦਾ ਹੈ।
ਹਾਂਜੀ, ਇਹ ਵੀ ਹੋ ਸਕਦਾ ਕਿ ਜੇ ਉਹ ਹੁੰਦੇ ਤਾਂ ਫਿਰ ਸ਼ਾਇਦ ਮੈਨੂੰ ਨਾ ਕਰਨਾ ਪੈਂਦਾ ਜਾਂ ਅਸੀਂ ਦੋਨੋਂ ਕਰ ਲੈਂਦੇ।
ਹੂੰ। ਬਿਲਕੁਲ। ਤੇ ਪਰਿਵਾਰ ਦੇ ਵਿੱਚ ਹੁਣ ਖਰਚਾ ਕਿੱਦਾਂ ਚੱਲਦਾ ਹੈ? ਇਹਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ?
ਹਾਲੇ ਸਟਾਰਟਿੰਗ ਹੈ, ਦੇਖੋ ਥੋੜੀ ਮੁਸ਼ਕਿਲ ਆ ਰਹੀ ਹੈ, ਜੋ ਚੱਲ ਪਏਗਾ ਥੋੜਾ ਹੋ ਜਾਏਗਾ।
ਹੂੰ। ਤੇ ਕੁੜੀ ਮੁੰਡਾ ਕੀ ਕੰਮ, ਕੋਈ ਜੌਬ ਵਗੈਰਾ ਕਰਦੇ ਨੇ?
ਬੇਟੀ ਪੜ੍ਹਦੀ ਹੈ, ਬੇਟਾ ਜੌਬ ਕਰਦਾ।
ਹਾਂ। ਅੱਛਾ, ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ।
ਘਰ ਆਪਣਾ ਹੀ ਹੈ?
ਨਹੀਂ, ਰੈਂਟ 'ਤੇ ਹੈ।
ਰੈਂਟ ਤੇ ਹੈ। ਅੱਛਾ, ਇੰਨਾ ਔਖਾ ਟਾਈਮ ਦੇਖਣਾ ਪੈ ਰਿਹਾ ਹੈ, ਇੰਨੀ ਜ਼ਿਆਦਾ ਸਟਰਗਲ ਕਰਨਾ ਪੈ ਰਿਹਾ, ਲੱਗ ਰਿਹਾ ਹੈ ਕਿ ਇਹ ਚੀਜ਼ ਜਿਹੜੀ ਹੈ ਜਲਦੀ ਤੋਂ ਜਲਦੀ ਖਤਮ ਹੋ ਕੇ ਕੋਈ ਨਵੀਂ ਚੀਜ਼ ਸ਼ੁਰੂ ਹੋਵੇ?
ਦੇਖੋ, ਲਾਈਫ ਹੈ, ਲਾਈਫ ਵਿੱਚ ਅਪ ਡਾਊਨ ਮੈਂ ਬਹੁਤ ਦੇਖੇ ਹੈ ਔਰ ਮੈਨੂੰ ਲੱਗਦਾ ਹੈ ਕਿ ਮਤਲਬ ਜਿੱਦਾਂ ਜਿੱਦਾਂ ਤੁਸੀਂ ਸਟਰਗਲ ਕਰ ਰਹੇ ਹੋ, ਉੱਦਾਂ ਉੱਦਾਂ ਸਕਸੈਸ ਨੇੜੇ ਆ ਰਹੀ ਹੈ।
ਹੂੰ। ਬਿਲਕੁਲ।
ਤਾਂ
ਕਿਸ ਮੁਕਾਮ ਤੱਕ ਲੈ ਕੇ ਜਾਣ ਦੀ ਜਿਹੜੀ ਹੈ ਕੋਸ਼ਿਸ਼ ਆ ਆਪਣੇ ਇੱਕ ਛੋਟੇ ਜਿਹੇ ਰੈਸਟੋਰੈਂਟ ਨੂੰ, ਇੱਕ ਛੋਟੇ ਜਿਹੇ ਢਾਬੇ ਨੂੰ?
ਦੇਖੋ, ਇਹ ਤਾਂ ਕਸਟਮਰਸ 'ਤੇ ਤੁਹਾਡਾ ਪਿਆਰ ਹੈ ਕਸਟਮਰਸ ਦਾ, ਜਿੱਥੇ ਤੱਕ ਵੀ, ਬਾਕੀ ਉਸ ਮਾਲਕ 'ਤੇ ਛੱਡਿਆ ਮੈਂ।
ਕੀ ਕੀ ਹੁੰਦਾ ਹੈ ਤੁਹਾਡੇ ਕੋਲ?
ਮੇਰੇ ਕੋਲ ਡੇਜ਼ ਵਾਈਜ਼ ਹੁੰਦਾ, ਰਾਜਮਾ ਚਾਵਲ, ਕੜੀ ਚਾਵਲ, ਪੋਹਾ, ਵੈਜ ਬਿਰਿਆਨੀ, ਦਾਲ ਚਾਵਲ, ਸਾਂਬਰ, ਇਡਲੀ, ਚਨੇ ਚਾਵਲ, ਸਾਰਾ ਕੁਛ ਹੁੰਦਾ।
ਸਾਰਾ ਕੁਝ ਹੁੰਦਾ ਹੈ।
ਜੀ।
ਇੱਕ ਕਿੰਨੇ ਵਜੇ ਸਵੇਰੇ ਉੱਠਦੇ ਹੋ ਚੀਜ਼ਾਂ ਤਿਆਰ ਕਰਨ ਲਈ?
ਮੈਂ 5, 5:30 ਉੱਠ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਸਾਰਾ ਫਰੈਸ਼ ਖਾਣਾ ਤਿਆਰ ਕਰਦੀ ਹਾਂ ਔਰ ਤੁਸੀਂ ਵੀ ਟਰਾਈ ਕਰੋਗੇ ਕਿ ਤੁਹਾਨੂੰ ਵੀ ਬਹੁਤ ਅੱਛਾ ਲੱਗੇਗਾ, ਬਹੁਤ ਪਸੰਦ ਆਏਗਾ।
ਹੂੰ। ਹੂੰ। ਜੀ।
ਅਤੇ ਮੇਰਾ ਤਕਰੀਬਨ 10:30, 11 ਵਜੇ ਤੱਕ ਰੈਡੀ ਹੋ ਜਾਂਦਾ, ਫਿਰ ਮੈਂ ਆ ਜਾਂਦੀ।
ਅੱਛਾ, ਮਤਲਬ ਸਾਰਾ ਕੁਝ ਰੈਡੀ ਕਰਕੇ ਪੂਰਾ ਇਕੱਲੇ ਆਪ ਹੀ ਕਰਦੇ ਹੋ ਕਿ ਕੋਈ ਨਾਲ ਵੀ ਕਰਦਾ?
ਜੀ। ਹਾਂਜੀ, ਨਹੀਂ, ਆਪ ਹੀ ਕਰਦੀ ਹਾਂ।
ਆਪ ਹੀ ਕਰਦੇ ਹੋ। ਤੇ ਇੱਥੇ ਕਿੱਦਾਂ ਆਉਂਦੇ ਹੋ, ਸਮਾਨ ਕਿੱਦਾਂ ਲੈ ਕੇ ਆਉਂਦੇ ਹੋ?
ਮੈਂ ਕੈਬ 'ਚ ਵੀ ਲੈ ਆਉਂਦੀ ਹਾਂ ਜਾਂ ਈ ਰਿਕਸ਼ਾ 'ਚ ਲੈ ਆਉਂਦੀ ਹਾਂ।
ਔਖਾ ਹੁੰਦਾ ਉਹ ਸਮਾਨ ਲੈ ਕੇ ਜਾਣਾ, ਕਈ ਵਾਰੀ ਇੱਦਾਂ ਨਾ ਹੋਵੇ ਕਿ ਸਮਾਨ ਡਿੱਗ ਨਾ ਜਾਵੇ ਜਾਂ ਫਿਰ ਕੁਛ ਇੱਧਰ ਉੱਧਰ ਨਾ ਹੋ ਜਾਵੇ।
ਥੋੜ੍ਹਾ ਔਖਾ ਲੱਗਦਾ ਉਸ ਟਾਈਮ 'ਤੇ। ਹਾਂਜੀ, ਉਹ ਤਾਂ ਹੈ, ਥੋੜ੍ਹਾ ਲੱਗਦਾ ਹਾਲੇ ਔਖਾ, ਹਾਂਜੀ।
ਲੱਗਦਾ ਹੈ। ਕਿਆ ਅੱਛਾ, ਚਾਹੁੰਦੇ ਹੋ ਕਿ ਇੱਥੇ ਤੁਹਾਡਾ ਕੰਮ ਜਿਹੜਾ ਪੱਕਾ ਹੋ ਜਾਵੇ ਤੇ ਤੁਸੀਂ ਹੋਰ ਮਤਲਬ ਅੱਗੇ ਤੋਂ ਅੱਗੇ ਵਧੋ?
ਹਾਂਜੀ, ਉਹ ਤਾਂ ਹੈ, ਹਰ ਕੋਈ ਚਾਹੇਗਾ ਕਿ ਉਹਨਾਂ ਦਾ ਕੰਮ ਵਧੇ, ਉਹਨਾਂ ਦਾ ਮਤਲਬ ਸੈੱਟ ਹੋ ਜਾਏ, ਬਾਕੀ ਉਸ ਮਾਲਕ ਦੀ ਮਰਜ਼ੀ ਹੈ।
ਐਜ਼ ਅ ਸਿੰਗਲ ਮਦਰ ਕੀ ਕੀ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਕਿਹੜੀ ਕਿਹੜੀ ਚੀਜ਼ਾਂ ਨੇ ਜੋ ਕਿ ਫੇਸ ਕਰਨੀਆਂ ਪਈਆਂ ਅੱਜ ਤੱਕ?
ਸਾਰਾ ਕੁਛ ਮੈਨੇਜ ਕਰਨਾ ਪੈਂਦਾ ਮਤਲਬ ਔਖਾ ਤਾਂ ਲੱਗਦਾ।
ਕੀ ਹੋਇਆ, ਭਾਵੁਕ ਹੋ ਗਏ ਹੋ?
ਕੀ ਹੋਇਆ? ਇਮੋਸ਼ਨਲ ਹੋ ਗਏ ਹੋ? ਇਮੋਸ਼ਨਲ ਹੋ ਗਏ ਹੋ, ਕੀ ਹੋਇਆ? ਠੀਕ ਹੋ? ਕੀ ਹੋਇਆ? ਅੱਖਾਂ 'ਚ ਹੰਝੂ ਆ ਗਏ ਇੱਕਦਮ ਤੋਂ।
ਇਕੱਲੇ ਮੁਸ਼ਕਿਲ ਲੱਗਦਾ।
ਸੋ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ ਕਿਉਂਕਿ ਸਿੰਗਲ ਮਦਰ ਹੋ ਕੇ ਬਹੁਤ ਜ਼ਿਆਦਾ ਲਾਈਫ ਦੇ ਵਿੱਚ ਸਟਰਗਲ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਰੋਣ ਲੱਗ ਗਏ ਕਿਉਂਕਿ ਇੱਕ ਸਿੰਗਲ ਮਦਰ ਹੋ ਕੇ ਬੱਚਿਆਂ ਨੂੰ ਵੀ ਦੇਖਣਾ, ਘਰ ਨੂੰ ਵੀ ਸਾਂਭਣਾ, ਰੈਂਟ ਵੀ ਦੇਣਾ ਤੇ ਆਪਣਾ ਸਟੋਲ ਦੇ ਵਿੱਚ ਕੰਮ ਵੀ ਕਰਨਾ। ਮੈਮ, ਇੰਨਾ ਕੁ ਔਖਾ ਹੁੰਦਾ ਹੈ ਕਿ ਅੱਜ ਤੁਸੀਂ ਭਾਵੁਕ ਹੋ ਗਏ ਹੋ। ਅੱਜ ਭਾਵੁਕ ਹੋਏ ਹੋ, ਕਾਰਨ ਕੀ ਹੈ?
ਤੁਸੀਂ ਸਵਾਲ ਹੀ ਇੱਦਾਂ ਦਾ ਕੀਤਾ ਨਾ, ਸਾਰਾ ਕੁਝ ਇਕੱਲਾ ਮੈਨੇਜ ਕਰਨਾ, ਕਈ ਵਾਰੀ ਬੰਦਾ ਅੱਕ ਜਾਂਦਾ,
ਬਿਲਕੁਲ।
ਬਟ ਕੋਈ ਨਹੀਂ, ਮਾਲਕ ਹੈ।
ਮਤਲਬ ਸਬਰ ਦਾ ਫਲ ਕਹਿੰਦੇ ਮਿਲਦਾ ਜ਼ਰੂਰ ਆ, ਭਾਵੇਂ ਲੇਟ ਮਿਲਦਾ ਹੈ।
ਬਿਲਕੁਲ।
ਤੁਹਾਨੂੰ ਵੀ ਮਿਲੂਗਾ ਹੀ।
Thank you.
ਤੇ ਕੋਈ ਮੈਸੇਜ ਦੇਣਾ ਚਾਹ ਰਹੇ ਹੋ? ਕਿਉਂਕਿ ਅੱਜ ਕੱਲ ਮੈਨੂੰ ਲੱਗਦਾ ਕਿ ਲੇਡੀਜ਼ ਜਿਹੜੀਆਂ ਨੇ ਘਰ ਕਹਿੰਦੇ ਵੀ ਕੁੜੀਆਂ ਨਾਲ ਨਾ ਕੰਪਰੋਮਾਈਜ਼ ਵਰਡ ਜਿਹੜਾ ਹੈ ਉਹ ਲਿਖਿਆ ਹੋਇਆ, ਇੱਕ ਐਡ ਕੀਤਾ ਹੋਇਆ, ਲੱਗ ਰਿਹਾ ਕਿ ਹਾਂ ਇਹ ਚੀਜ਼ ਜਿਹੜਾ ਹਟਾ ਦੇਣੀ ਚਾਹੀਦੀ ਹੈ ਕੁੜੀਆਂ ਦੇ ਨਾਮ ਤੋਂ।
ਦੇਖੋ, ਜਿਹੜੇ ਸਟਰਗਲ ਕਰਨਾ ਜਾਣਦੇ, ਮੈਨੇਜ ਕਰਨਾ ਜਾਣਦੇ ਹੈ, ਉਹਨਾਂ ਲਈ ਇਹ ਵਰਡ ਨਹੀਂ ਹੈ ਕੰਪਰੋਮਾਈਜ਼, ਜਿਹਨਾਂ ਨੇ ਆਪ ਹੀ ਸਾਰਾ ਕੁਝ ਕਰਨਾ ਹੈ।
ਹਾਂ। ਹੂੰ। ਅੱਛਾ, ਜੇਕਰ ਤੁਹਾਡੇ ਕੋਲ ਕਿਸੇ ਨੇ ਆਣਾ ਹੋਵੇ, ਤੁਹਾਡਾ ਘਰ ਦਾ ਬਣਾਇਆ ਖਾਣਾ ਖਾਣਾ ਹੋਵੇ ਤੇ ਕਿੱਧਰ ਆਵੇ? ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦੋਗੇ?
ਫਿਰੋਜ਼ ਗਾਂਧੀ ਮਾਰਕੀਟ, ਕਚਹਿਰੀ ਦੀ ਬਿਲਕੁਲ ਨਾਲ ਹੀ ਹੈ।
ਜੀ।
ਘਰ ਕਾ ਖਾਣਾ।
ਘਰ ਕਾ ਖਾਣਾ।
ਜੀ।
ਸੋ ਜੇਕਰ ਤੁਸੀਂ ਵੀ ਘਰ ਦਾ ਬਣਿਆ ਜੇ ਸੋ ਤੁਸੀਂ ਵੀ ਜੇਕਰ ਘਰ ਦਾ ਬਣਿਆ ਖਾਣਾ ਜਿਹੜਾ ਹੈ ਖਾਣਾ ਚਾਹੁੰਦੇ ਹੋ ਤੇ ਟਾਈਮਿੰਗ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੰਦੇ ਹੋ। ਮੈਮ, ਟਾਈਮਿੰਗ ਕੀ ਹੈ?
11:30 ਤੋਂ 4।
11:30 ਤੋਂ 4। ਸਾਰਾ ਜਿੰਨਾ ਵੀ ਲੈ ਕੇ ਆਉਂਦੇ ਹੋ ਸਾਰਾ ਵਿਕ ਜਾਂਦਾ ਆ?
ਵਿਕ ਵੀ ਜਾਂਦਾ, ਕਈ ਵਾਰੀ ਚੱਲੇ ਵੀ ਜਾਂਦਾ, ਡਿਪੈਂਡ ਔਨ ਕਸਟਮਰਸ ਤੇ।
ਚਲੇ ਵੀ। ਕਿਆ ਬਾਤ। ਤੇ ਇੱਕ ਆਪਾਂ ਜੇ ਪਲੇਟ ਦੀ ਗੱਲ ਕਰੀਏ, ਇੱਕ ਪਲੇਟ ਕਿੰਨੇ ਦੀ ਹੁੰਦੀ ਹੈ?
ਸਿਰਫ 50 ਰੁਪੀਸ ਦੇ।
ਸਿਰਫ 50 ਰੁਪਏ ਦੀ। ਸੋ ਜਿਹੜੀਆਂ ਗੱਲਾਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ। ਕਹਿੰਦੇ ਨੇ ਇੱਕ ਪਾਸੇ ਲੇਡੀਜ਼ ਜਿਹੜੀ ਹੈ ਆਪਣੇ ਆਪ ਨੂੰ ਸੇਫ ਨਹੀਂ ਮੰਨਦੀ, ਪਰ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸਿੰਗਲ ਮਦਰ ਹੈ ਜੋ ਕਿ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਨ ਲਈ ਇੱਕ ਰੋਡ ਦੇ ਕਿਨਾਰੇ ਜਿਹੜਾ ਫੂਡ ਦਾ ਸਟਾਲ ਲਾ ਕੇ ਬੈਠੇ ਨੇ, ਆਪਣਾ ਜਿਹੜਾ ਔਖਾ ਸੌਖਾ ਟਾਈਮ ਕੱਢ ਰਹੇ ਨੇ ਤੇ ਇੱਕ ਵਾਰੀ ਉਮੀਦ ਵੀ ਕਰਦੇ ਨੇ ਕਿ ਮੇਰਾ ਵਧੀਆ ਤੋਂ ਵਧੀਆ ਟਾਈਮ ਵੀ ਜ਼ਰੂਰ ਆਊਗਾ ਕਿਉਂਕਿ ਮੈਂ ਸਟਰਗਲ ਜਿਹੜਾ ਹੈ ਕਰ ਰਹੀ ਹਾਂ। ਤੇ ਜੇਕਰ ਤੁਸੀਂ ਇਹਨਾਂ ਦਾ ਘਰ ਦਾ ਬਣਿਆ ਖਾਣਾ ਜਿਹੜਾ ਹੈ ਖਾਣਾ ਚਾਹੁੰਦੇ ਹੋ ਤੇ ਲੁਧਿਆਣੇ ਦੇ ਵਿੱਚ ਫਿਰੋਜ਼ ਗਾਂਧੀ ਮਾਰਗ, ਕਚਹਿਰੀਆਂ ਦੇ ਬਿਲਕੁਲ ਬੈਕ ਸਾਈਡ ਦੇ ਵਿੱਚ ਆ ਕੇ ਇਹਨਾਂ ਦਾ ਘਰ ਦਾ ਬਣਿਆ ਖਾਣਾ ਜ਼ਰੂਰ ਜ਼ਰੂਰ ਟੇਸਟ ਕਰਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.